एम्स का हम डॉक्टर।
ਅੱਛਾ ਜੀ।
आर्मी मेडिकल कोर होता है।
ਡਾਕਟਰ ਕਹਿੰਦੇ ਨੇ ਸਾਨੂੰ ਡਾਕਟਰੀ ਦਾ ਪ੍ਰੂਫ ਦੇ ਕੇ ਅਸੀਂ ਲੰਘਣ ਦੇ ਦਾਂਗੇ ਜੀ।
ਕੱਲ ਕਿਸਾਨ ਜਥੇਬੰਦੀਆਂ ਦੇ ਬੰਦ ਦੇ ਸੱਦੇ ਦੌਰਾਨ ਆਰਮੀ ਦੀਆਂ ਗੱਡੀਆਂ ਰੋਕਣ ਵਾਲੀ ਕਿਸਾਨਾਂ ਦੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ। ਆਖਿਰ ਕੀ ਹੈ ਸਾਰੀ ਸੱਚਾਈ, ਆਓ ਦੇਖਦੇ ਹਾਂ ਮੀਡੀਆ ਰਿਪੋਰਟ। ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਆਰਮੀ ਦੇ ਅਫਸਰਾਂ ਨਾਲ ਕੁਝ ਦੇਰ ਗੱਲਬਾਤ ਕਰਨ ਤੋਂ ਬਾਅਦ ਆਰਮੀ ਦੀਆਂ ਗੱਡੀਆਂ ਨੂੰ ਅੱਗੇ ਜਾਣ ਦਿੱਤਾ ਗਿਆ। ਪਰ ਕੁਝ ਲੋਕ ਇਸ ਵੀਡੀਓ ਨੂੰ ਗਲਤ ਤਰੀਕੇ ਨਾਲ ਸਮਝ ਰਹੇ ਹਨ। ਕੀ ਹੈ ਸਾਰੀ ਸੱਚਾਈ, ਇਹ ਸਾਰੀ ਵੀਡੀਓ ਦੇਖਣ ਤੋਂ ਬਾਅਦ 'ਚ ਤੁਹਾਨੂੰ ਆਪ ਹੀ ਪਤਾ ਲੱਗ ਜਾਵੇਗਾ।
ਬਿਲਕੁਲ ਜੀ ਬਿਲਕੁਲ, ਇਹ ਫੌਜ ਵਾਲੇ ਨੇ ਜੀ, ਪ੍ਰਸ਼ਾਸਨ ਵੀ ਇਕੱਠਾ ਹੋਇਆ ਹੈ। ਡਾਕਟਰ ਕਹਿੰਦੇ ਨੇ ਸਾਨੂੰ ਡਾਕਟਰੀ ਦਾ ਪ੍ਰੂਫ ਦੇ ਕੇ ਅਸੀਂ ਲੰਘਣ ਦੇ ਦਾਂਗੇ। ਨਹੀਂ ਜੀ, ਡਾਕਟਰੀ ਦਾ ਪ੍ਰੂਫ ਅਸੀਂ ਦੇਖਣਾ ਚਾਹੁੰਦੇ ਹਾਂ ਜੀ।
ਅੱਛਾ ਜੀ, ਡਾਕਟਰ ਦੇ ਪ੍ਰੂਫ ਤੁਸੀਂ ਦਿਖਾਤੇ ਮੈਮ?
एम्स का हम डॉक्टर।
ਅੱਛਾ ਜੀ।
आर्मी मेडिकल कोर होता है।
ਓਕੇ।
ਹਾਂਜੀ, ਬਿਲਕੁਲ ਓਕੇ ਜੀ, ਅਸੀਂ ਇਹਨਾਂ ਨੂੰ ਲੰਘਣ ਦੀ ਇਜਾਜ਼ਤ ਦੇ ਬਿਲਕੁਲ ਜੀ ਬਿਲਕੁਲ।
ਤੁਸੀਂ ਲੰਘਣ ਦੇ ਰਹੇ ਹੋ ਉਹਨਾਂ ਨੂੰ?
ਇਹ ਤਾਂ ਫੌਜ ਦੀ ਜਿਹੜੀ ਇੱਕ ਡਾਕਟਰ ਦੀ ਟੀਮ ਹੁੰਦੀ ਆ ਉਹ ਟੀਮ ਸੀ ਇਹਨਾਂ ਦਾ
ਜੀ। ਤੁਸੀਂ ਤਫਤੀਸ਼ ਕਰਕੇ ਫੇਰ ਲੰਘਣ ਜਾ ਰਹੇ ਹੋ?
ਦੇਖ ਕੇ, ਇਹਨਾਂ ਦਾ ਪਤਾ ਕਰਕੇ, ਇਹਨਾਂ ਨੇ ਆਪਣਾ ਦਿਖਾਇਆ ਸਰਟੀਫਿਕੇਟ ਜੋ ਹੁੰਦਾ।
ਜੀ
ਕਿਸਾਨ ਮਜ਼ਦੂਰ ਏਕਤਾ।